ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel food of Punjab ਤੇ। ਤੇ ਲਓ ਜੀ, ਅੱਜ ਆਪਾਂ ਲਾਗ ਦੇ ਪਿੰਡ ਪਹੁੰਚੇ ਹੋਏ ਸੀਗੇ ਲੰਗਰ ਦਾ ਜਿਹੜਾ ਸਮਾਨ ਬਣਾਉਣ, ਠੀਕ ਹੈ ਜੀ, ਲੰਗਰ ਪ੍ਰਸ਼ਾਦਾ। ਤੇ ਇੱਧਰ ਪ੍ਰਵਿੰਦਰ ਵੀਰ ਨੇ ਰੋਟੀਆਂ ਬਣਾ ਰਹੇ ਆ ਜੀ ਲੰਗਰ ਵਾਲੀਆਂ, ਠੀਕ ਹੈ ਜੀ। ਇੱਥੇ ਸੀਗਾ ਰਾਤ ਜਗ੍ਹਾ ਬਾਬੇ ਗੁੱਗੇ ਯਾਰ ਪੀਰ ਦਾ ਜੀ। ਤੇ ਲਓ ਜੀ, ਬਾਈਆਂ ਨੇ ਆਪਾਂ ਨੂੰ ਦਿੱਤਾ ਸੀਗਾ ਜੀ ਕੰਮ, ਆਪਾਂ ਨੇ ਬਣਾਈ ਹੈ ਜੀ ਆਲੂ ਮਟਰ ਗਾਜਰ ਮਿਕਸ ਸਬਜ਼ੀ ਦੇਸੀ ਤਰੀਕੇ ਨਾਲ, ਤੇ ਥੋੜ੍ਹੇ ਜਿਹੇ ਪਕੌੜੇ ਕੱਢੇ ਸ਼ਾਮ ਨੂੰ ਚਾਹ ਵਾਸਤੇ। ਤੇ ਲਓ ਜੀ, ਸਭ ਤੋਂ ਪਹਿਲਾਂ ਆਪਾਂ ਲਾਉਂਦੇ ਹਾਂ ਸਬਜ਼ੀ ਨੂੰ ਤੜਕਾ। ਹੁਣ ਆਪਾਂ ਬਣਾ ਰਹੇ ਹਾਂ ਜੀ 150 ਬੰਦੇ ਦੀ ਸਬਜ਼ੀ, ਤੇ ਆਪਾਂ ਨੇ ਕੜਾਹੀ ਦੇਗੇ ਦੇ ਵਿੱਚ ਪਾ ਲਿਆ ਜੀ 4 ਲੀਟਰ ਰਿਫਾਇੰਡ। ਇੱਧਰ ਆਲੂ ਕੱਟੇ ਹੋਏ ਆ, ਗੋਭੀ ਕੱਟੀ ਹੋਈ ਆ ਜੀ, ਤੇ ਬਾਕੀ ਇੱਧਰ ਗਾਜਰਾਂ ਕੱਟੀਆਂ ਹੋਈਆਂ, ਮਟਰ ਵਿੱਚ ਕੱਢਤਾ ਦਾਣਾ ਬਾਈਆਂ ਨੇ। ਤੇ ਇੱਧਰ ਦੇਗੇ ਇੱਧਰ ਆਪਾਂ ਨੇ ਆ ਖੜੇ ਮਸਾਲੇ ਆ ਜੀ, ਇਹ ਪਾਵਾਂਗੇ ਥੋੜ੍ਹੇ ਥੋੜ੍ਹੇ ਵਿੱਚ। ਤੇ ਥੋੜ੍ਹੀ ਜਿਹੀ ਮੈਂ ਆਵਾਜ਼ ਰਿਕਾਰਡ ਕਰ ਰਿਹਾ ਨਾ, ਇਸ ਕਰਕੇ ਥੋੜ੍ਹੀ ਜਿਹੀ ਅੱਗੇ ਪਿੱਛੇ ਹੋ ਰਹੀ ਹੈ ਵੀਡੀਓ, ਸੋ ਇਸ ਕਰਕੇ ਸੌਰੀ। ਇੱਧਰ ਮਸਾਲੇ ਪਏ ਆ ਜੀ ਆਪਣਾ। ਸੋ 4 ਲੀਟਰ ਆਪਾਂ ਨੇ ਰਿਫਾਇੰਡ ਆਇਲ ਪਾ ਲਿਆ, ਚੰਗੀ ਤਰ੍ਹਾਂ ਕਰ ਲਿਆ ਗਰਮ। ਵਿੱਚ ਥੋੜ੍ਹੇ ਜਿਹੇ ਖੜੇ ਮਸਾਲੇ ਪਾਉਂਗੇ, ਜਿਵੇਂ ਕਿ ਤੇਜ਼ ਪੱਤਾ ਹੋ ਗਿਆ, ਲੌਂਗ ਹੋ ਗਏ, ਛੋਟੀ ਬੜੀ ਇਲਾਇਚੀ ਹੋ ਗਈ, ਠੀਕ ਹੈ ਜੀ, ਇਹ ਪਾਵਾਂਗੇ। ਤੇ ਹੁਣ ਤੇਲ ਹੈ ਜਿਹੜਾ ਐਨ ਚੰਗੀ ਤਰ੍ਹਾਂ ਇਹ ਗਰਮ ਹੋਣਾ ਚਾਹੀਦਾ ਜਦੋਂ ਵੀ ਆਪਾਂ ਨੇ ਇਹਦੇ ਵਿੱਚ ਮਸਾਲੇ ਪਾਉਣੇ ਆ। ਠੰਡੇ ਤੇਲ 'ਚ ਨਹੀਂ ਪਾਉਣੇ ਕਦੇ ਵੀ, ਫਿਰ ਫਲੇਵਰ ਨਹੀਂ ਆਉਂਦਾ ਹੈਗਾ। ਤੇ ਹੁਣ ਜਦੋਂ ਤੇਲ ਐਨ ਪੂਰਾ ਗਰਮ ਹੋ ਗਿਆ, ਫਿਰ ਆਪਾਂ ਪਾਵਾਂਗੇ ਇਹਦੇ ਵਿੱਚ ਪਿਆਜ਼। 4 ਕਿੱਲੋ ਰਿਫਾਇੰਡ ਦੇ ਵਿੱਚ ਆਪਾਂ ਨੇ ਜਿਹੜੇ ਪਿਆਜ਼ ਭੁੰਨਣੇ ਆ, ਇਹ ਭੁੰਨਣੇ ਆ ਜੀ 7 ਕਿੱਲੋ, ਠੀਕ ਹੈ ਜੀ। ਮਤਲਬ ਵੀ ਥੋੜ੍ਹਾ ਜਿਹਾ ਰਿਫਾਇੰਡ ਘੱਟੇ ਪਾਉਣਾ ਹੁੰਦਾ, ਜ਼ਿਆਦਾ ਪਾਉਂਗੇ ਤਾਂ ਫਿਰ ਸਬਜ਼ੀ ਮਾ ਬਹੁਤਾ ਤੇਲ ਹੋ ਜਾਂਦਾ ਏ। ਤੇ ਲਓ ਜੀ, ਹੁਣ ਆਪਾਂ ਨੇ ਜਿਹੜੇ ਇਹ 7 ਕਿੱਲੋ ਪਿਆਜ਼ ਆ ਜਿਹੜੇ ਪਾ ਲਏ ਆ ਜੀ। ਇੱਧਰ ਖੀਰ ਵਾਸਤੇ ਦੁੱਧ ਪਿਆ ਏ, ਗਰਮ ਕਰਕੇ ਰੱਖ ਲਿਆ, ਬਾਅਦ ਮਾ ਬਣਾਵਾਂਗੇ। ਤੇ ਹੁਣ ਪਿਆਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ ਤਕਰੀਬਨ ਜਦੋਂ ਤੱਕ ਇਹ ਐਨ ਬਰਾਊਨ ਨਹੀਂ ਹੋ ਜਾਂਦੇ, ਠੀਕ ਹੈ ਜੀ। ਤੇ ਵੀਡੀਓ ਵਧੀਆ ਲੱਗੀ, ਇੱਕ ਪਿਆਰਾ ਜਿਹਾ ਲਾਈਕ ਕਮੈਂਟ ਜ਼ਰੂਰ ਕਰ ਦਿਓ ਜੀ। ਤੇ ਲਓ ਜੀ, ਪਿਆਜ਼ ਆ ਜਿਹੜੇ ਹੁਣ ਆਪਣੇ ਭੁੰਨੇ ਗਏ ਜੀ, ਹੁਣ ਪਾਵਾਂਗੇ ਆਪਾਂ ਇਹਦੇ ਵਿੱਚ ਜੀਰਾ, ਠੀਕ ਹੈ ਜੀ। ਜੀਰਾ ਪਾਵਾਂਗੇ 250 ਗ੍ਰਾਮ। ਤੇ ਜੀਰਾ ਲਾਸਟ ਮੈਂ ਇਸ ਕਰਕੇ ਪਾਉਂਦੇ ਹਾਂ ਕਿਉਂਕਿ ਪਹਿਲਾਂ ਜੀਰਾ ਪਾ ਲੈਂਦੇ ਆ ਨਾ ਤਾਂ ਜੀਰਾ ਜ਼ਿਆਦਾ ਕਾਲਾ ਹੋ ਜਾਂਦਾ ਏ। ਇਸ ਕਰਕੇ ਜਦੋਂ ਆਪਣੇ ਥੋੜ੍ਹੇ ਜਿਹੇ ਪਿਆਜ਼ ਕੱਚੇ ਹੋਵੇ, ਉਸ ਟਾਈਮ 'ਤੇ ਆਪਾਂ ਨੂੰ ਜੀਰਾ ਪਾਉਣਾ। ਤੇ ਲਓ ਜੀ, ਹੁਣ ਆਪਾਂ ਨੇ ਜੀਰਾ ਵੀ ਪਾ ਲਿਆ ਤੇ ਇਹਨੂੰ ਹਲਕਾ ਜਿਹਾ ਭੁੰਨ ਲੈਂਦੇ ਹਾਂ ਜੀਰੇ ਨੂੰ। ਇੱਧਰ ਜੋਨੀ ਲੱਗਿਆ ਹੋਇਆ ਅੱਜ ਸਬਜ਼ੀ ਬਣਾਉਣ, ਠੀਕ ਹੈ ਜੀ। ਤੇ ਲਓ ਜੀ, ਇੱਧਰ ਪਿਆ ਲਸਣ, ਅਦਰਕ ਤੇ ਹਰੀਆਂ ਮਿਰਚਾਂ ਮਿਕਸੀ ਕੀਤੀਆਂ ਹੋਈਆਂ, ਲਾਲ ਟਮਾਟਰ 6 ਕਿੱਲੋ। ਤੇ ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਲਸਣ। ਲਸਣ ਹੈਗਾ ਜੀ ਤਕਰੀਬਨ 600 ਗ੍ਰਾਮ। ਤੇ ਇਹਨੂੰ ਚੰਗੀ ਤਰ੍ਹਾਂ ਭੁੰਨਾਂਗੇ ਜਦੋਂ ਤੱਕ ਕਿ ਲਸਣ ਦੀ ਖੁਸ਼ਬੂ ਜਿਹੜੀ ਅੱਧੀ ਰਹਿ ਜਾਵੇ। ਤੇ ਇਹਨੂੰ ਭੁੰਨਣ ਨੂੰ ਲੱਗ ਜੂਗੇ ਤਕਰੀਬਨ 10 ਕੁ ਮਿੰਟ। ਤੇ 10 ਕੁ ਮਿੰਟ ਆਪਾਂ ਨੇ ਲਸਣ ਦੀ ਭੁਨਾਈ ਕਰਨੀ ਆ। ਤੇ ਜਦੋਂ ਲਸਣ ਭੁੰਨ ਹੋ ਗਿਆ, ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਡੱਬੀ ਦੇਗੀ ਮਿਰਚ। ਵੈਸੇ ਡੇਢ ਡੱਬੀ ਪੈ ਸਕਦੀ ਆ, ਪਰ ਬਾਈ ਸਮਾਨ ਠੀਕ ਠਾਕ ਲੈ ਕੇ ਆਏ ਸੀਗੇ, ਇਸ ਕਰਕੇ ਇੱਕ ਡੱਬੀ ਦੇਗੀ ਮਿਰਚ ਦੀ। ਤੇ ਉਸ ਤੋਂ ਬਾਅਦ 200 ਗ੍ਰਾਮ ਪਾਵਾਂਗੇ ਹਲਦੀ।
ਤੇ ਲਓ ਜੀ, 200 ਗ੍ਰਾਮ ਆਪਾਂ ਇਹਦੇ ਵਿੱਚ ਹਲਦੀ ਪਾਵਾਂਗੇ। ਦੇਗੀ ਮਿਰਚ ਥੋੜ੍ਹੀ ਜਿਹੀ ਪਕਾਉਣੀ ਹੁੰਦੀ ਹਲਦੀ ਤੋਂ ਪਹਿਲਾਂ, ਹਲਕੀ ਜਿਹੀ 2 ਕੁ ਮਿੰਟ। ਉਸ ਤੋਂ ਬਾਅਦ 200 ਗ੍ਰਾਮ ਆਪਾਂ ਨੇ ਇਹਦੇ ਵਿੱਚ ਹਲਦੀ ਪਾਉਣੀ ਹੈ ਜੀ। ਹਲਦੀ ਪਾਉਣੀ ਵਧੀਆ ਕੰਪਨੀ ਦੀ ਹੈ ਨਾ, ਫਿਰ ਸਬਜ਼ੀ ਦਾ ਕਲਰ ਜਿਹੜਾ ਪੂਰਾ ਐਨ ਘੈਂਟ ਆਉਂਦਾ ਹੈ। ਅਤੇ ਜਦੋਂ ਹਲਦੀ ਅਤੇ ਦੇਗੀ ਮਿਰਚ ਆਪਾਂ ਨੇ ਭੁੰਨਣੀ ਆ, ਥੋੜ੍ਹਾ ਜਿਹਾ ਵਿੱਚ ਪਾਣੀ ਪਾ ਲੈਣਾ ਤਾਂ ਜੋ ਦੇਗੀ ਮਿਰਚ ਅਤੇ ਹਲਦੀ ਹੈ ਜਿਹੜੀ ਉਹ ਥੱਲੇ ਨਾ ਲੱਗੇ, ਠੀਕ ਹੈ ਜੀ, ਦੇਗੇ ਨੂੰ। ਇਸ ਕਰਕੇ ਅੱਧਾ ਲੀਟਰ ਕੋਸਾ ਪਾਣੀ, ਠੰਡਾ ਪਾਣੀ ਨਹੀਂ ਪਾਉਣਾ, ਕੋਸਾ ਪਾਣੀ ਪਾਉਣਾ ਹੈ। ਅਤੇ ਲਓ ਜੀ, ਇਹਨੂੰ ਵੀ ਭੁੰਨਾਂਗੇ ਆਪਾਂ ਹੁਣ 5-7 ਮਿੰਟ। ਉਸ ਤੋਂ ਬਾਅਦ ਇਹਦੇ ਵਿੱਚ ਐਡ ਕਰਾਂਗੇ ਲਾਲ ਟਮਾਟਰ ਮਿਕਸੀ ਕੀਤੇ ਹੋਏ, ਠੀਕ ਹੈ ਜੀ। ਉਸ ਤੋਂ ਪਹਿਲਾਂ ਇਹਦੇ ਵਿੱਚ ਆਪਾਂ ਇੱਕ ਵਾਰ ਅਦਰਕ ਅਤੇ ਹਰੀਆਂ ਮਿਰਚਾਂ ਪਾ ਦੂੰਗੇ। ਇਹ ਪਹਿਲਾਂ ਭੁੰਨੂਗੇ ਆਪਾਂ, ਕਿਉਂਕਿ ਲੰਗਰ ਦੀ ਸਬਜ਼ੀ ਹੈ ਨਾ। ਲਓ, ਪਹਿਲਾਂ ਆਦਾ ਪਾ ਲਿਆ, ਆਦਾ ਪਾ ਲਿਆ 1 kg, 600 gram ਹਰੀਆਂ ਮਿਰਚਾਂ ਪਾ ਲਈਆਂ ਮਿਕਸੀ ਕਰਕੇ ਅਤੇ ਇਹਨਾਂ ਨੂੰ ਭੁੰਨਦੇ ਹਾਂ 10 ਕੁ ਮਿੰਟ। ਉਸ ਤੋਂ ਬਾਅਦ ਲਾਲ ਟਮਾਟਰ ਫਿਰ ਐਡ ਕਰਾਂਗੇ ਇਹਦੇ ਵਿੱਚ ਆਪਾਂ। ਕਲਰ ਦੇਖੋ ਮਸਾਲੇ ਦਾ ਤੁਸੀਂ ਹੁਣ ਤੇ ਕਿੰਨਾ ਵਧੀਆ ਬਣ ਗਿਆ, ਠੀਕ ਹੈ ਜੀ। ਔਰ ਬਾਅਦ ਮਾ ਦੇਖਿਓ ਸਬਜ਼ੀ ਦਾ ਕਲਰ। ਅਤੇ ਲਓ ਜੀ, ਨਮਕ ਟਾਟਾ, ਕਸੂਰੀ ਮੇਥੀ ਲਾ ਦੂੰਗੇ, ਥੋੜ੍ਹੀ ਜਿਹੀ ਭੁੰਨੂਗੇ ਇਹਨੂੰ ਵੀ। ਨਮਕ ਪਾਉਂਗੇ ਟੇਸਟ ਅਕੋਰਡਿੰਗ, ਬਾਕੀ ਵੱਧ ਘੱਟ ਜਦੋਂ ਸਬਜ਼ੀ ਚੈੱਕ ਕਰਾਂਗੇ ਐਂਡ ਦੇ ਵਿੱਚ ਨਾ, ਫਿਰ ਪਾਵਾਂਗੇ। ਇੱਕ ਡੱਬੀ ਪਾਤੀ ਕਸੂਰੀ ਮੇਥੀ, ਠੀਕ ਹੈ ਜੀ। ਅਤੇ ਲਓ ਜੀ, ਇਹਨੂੰ ਭੁੰਨ ਲੈਂਦੇ ਹਾਂ 5-7 ਕੁ ਮਿੰਟ। 5-7 ਮਿੰਟ ਭੁੰਨਣ ਤੋਂ ਬਾਅਦ ਫਿਰ ਇਹਦੇ ਵਿੱਚ ਐਡ ਕਰਦੇ ਹਾਂ ਆਪਾਂ ਲਾਲ ਟਮਾਟਰ, ਜਿਹੜੇ ਕਿ ਆਪਾਂ ਨੇ ਮਿਕਸੀ ਕਰਕੇ ਰੱਖੇ ਹੋਏ ਆ। ਲਾਲ ਟਮਾਟਰ ਕੀਤੇ ਆ ਜੀ ਆਪਾਂ ਨੇ ਮਿਕਸੀ 6 ਕਿੱਲੋ, ਠੀਕ ਹੈ ਜੀ। ਅਤੇ ਲਓ ਜੀ, 6 ਕਿੱਲੋ ਲਾਲ ਟਮਾਟਰ ਫਰੈਸ਼ ਪਿਊਰੀ ਜਾਊਗੀ ਹੁਣ ਦੇਗੇ ਦੇ ਵਿੱਚ। ਅਤੇ ਇਹਨੂੰ ਹੁਣ ਚੰਗੀ ਤਰ੍ਹਾਂ ਭੁੰਨਾਂਗੇ ਆਪਾਂ ਜਦੋਂ ਤੱਕ ਕਿ ਇਹ ਤੇਲ ਨਹੀਂ ਛੱਡ ਦਿੰਦਾ ਮਸਾਲਾ। ਉਸ ਤੋਂ ਬਾਅਦ ਬਾਕੀ ਸਮਾਨ ਜਿਹੜਾ ਐਡ ਕਰੂੰਗੇ ਇਹਦੇ ਵਿੱਚ। ਅਤੇ ਲਓ ਜੀ, ਟਾਪੇ 'ਚ ਮਾਰ ਲਿਆ ਜੋਨੀ ਨੇ ਪਾਣੀ, ਤਾਂ ਜੋ ਟਮਾਟਰ ਜਿਹੜੇ ਸਾਰੇ ਦੇਗੇ 'ਚ ਆ ਜਾਵੇ। ਅਤੇ ਹੁਣ ਇਹ ਮਸਾਲੇ ਦੀ ਭੁਨਾਈ ਕਰਨੀ ਆ ਪੂਰੀ ਐਨ ਮੀਡੀਅਮ ਸੇਕ 'ਤੇ, ਜਦੋਂ ਤੱਕ ਕਿ ਇਹ ਤੇਲ ਨਹੀਂ ਛੱਡ ਦਿੰਦਾ। ਜਿੰਨਾ ਮਸਾਲਾ ਭੁੰਨ ਹੋਊਗਾ ਉਨੀ ਸਬਜ਼ੀ ਪੂਰੀ ਘੈਂਟ ਬਣੂਗੀ, ਠੀਕ ਹੈ ਜੀ। ਜੇ ਮਸਾਲਾ ਕੱਚਾ ਰਹਿ ਗਿਆ ਫਿਰ ਕੰਮ ਗੜਬੜ ਹੋ ਜਾਂਦਾ। ਅਤੇ ਲਓ ਜੀ, ਮਸਾਲਾ ਆਪਣਾ ਭੁੰਨ ਹੋ ਰਿਹਾ ਹੈ, ਤੁਸੀਂ ਦੇਖ ਸਕਦੇ ਹੋ ਤੇਲ ਇਹ ਛੱਡ ਰਿਹਾ ਹੈ। ਇਹਨੂੰ ਭੁੰਨਦੇ ਨੂੰ ਤਕਰੀਬਨ ਮੈਨੂੰ 15 ਕੁ ਮਿੰਟ ਹੋ ਗਏ ਆ। ਅਤੇ 15 ਮਿੰਟ ਬਾਅਦ ਆਪਾਂ ਨੇ ਇਹਦੇ ਵਿੱਚ ਲਾਉਣਾ ਫਿਰ ਕਿਚਨ ਕਿੰਗ ਇੱਕ ਡੱਬੀ, ਮਸਾਲਾ ਪੂਰੀ ਡੱਬੀ ਇਹ ਇੱਕ, ਹੋਰ ਮਸਾਲਾ ਅਸੀਂ ਕੋਈ ਲਾਇਆ ਨਹੀਂ ਇਹਨੂੰ, ਕਿਚਨ ਕਿੰਗ ਹੀ ਲਾਇਆ ਹੈ। ਬਾਕੀ ਤੁਸੀਂ ਇਹਦੇ ਵਿੱਚ ਧਨੀਆ ਪਾਊਡਰ ਵੀ ਲਾ ਸਕਦੇ ਹੋ, 100-150 ਗ੍ਰਾਮ ਗਰਮ ਮਸਾਲਾ ਵੀ ਲਾ ਸਕਦੇ ਹੋ, ਠੀਕ ਹੈ ਜੀ। ਪਰ ਸਾਡੇ ਕੋਲ ਜਿਹੜਾ ਅਵੇਲੇਬਲ ਸੀਗਾ ਮਸਾਲਾ ਉਹੀ ਆਪਾਂ ਨੇ ਲਾ ਤਿਆ, ਇੱਕ ਡੱਬੀ ਕਿਚਨ ਕਿੰਗ। ਅਤੇ 5-7 ਮਿੰਟ ਇਹਨੂੰ ਹੋਰ ਭੁੰਨਦੇ ਹਾਂ। ਉਸ ਤੋਂ ਬਾਅਦ ਐਡ ਕਰਾਂਗੇ ਇਹਦੇ ਵਿੱਚ ਆਪਾਂ ਪਹਿਲਾਂ ਗਾਜਰ ਮਟਰ। ਅਤੇ ਲਓ ਜੀ, ਹੁਣ ਆਪਾਂ ਇਹਦੇ ਵਿੱਚ ਐਡ ਕਰ ਦਿੰਦੇ ਹਾਂ ਗਾਜਰਾਂ। 5 ਕਿੱਲੋ ਗਾਜਰਾਂ ਨੇ, 2-2.5 ਕਿੱਲੋ ਮਟਰ ਦਾਣਾ ਹੈ। ਅਤੇ ਲਓ ਜੀ, ਇਹ ਐਡ ਕਰਦੇ ਹਾਂ ਇਹਦੇ ਵਿੱਚ। ਅਤੇ ਲਓ ਜੀ, ਗਾਜਰ ਮਟਰ ਪਾ ਕੇ ਆਪਾਂ ਇਹਨੂੰ ਹੋਰ ਭੁੰਨਾਂਗੇ ਮਸਾਲੇ ਨੂੰ, ਜਦੋਂ ਤੱਕ ਆਪਣਾ ਗਾਜਰ ਮਟਰ ਥੋੜ੍ਹੇ ਜਿਹੇ ਗਲ ਨਾ ਜਾਣ, ਉਦੋਂ ਤੱਕ ਆਪਾਂ ਨੇ ਇਹਨੂੰ ਪਕਾਉਣਾ ਹੈ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰੂੰਗੇ ਆਲੂ। ਅਤੇ ਲਓ ਜੀ, ਹੁਣ ਆਪਾਂ ਨੇ ਇਹਦੇ ਵਿੱਚ ਗਾਜਰ ਅਤੇ ਮਟਰ ਪਾ ਲਏ ਆ।
ਹੁਣ ਆਪਾਂ ਇਹਨੂੰ ਪਕਾਵਾਂਗੇ ਤਕਰੀਬਨ 10-15 ਮਿੰਟ। ਜਦੋਂ ਗਾਜਰ ਥੋੜ੍ਹੀ ਜਿਹੀ ਹਾਰਡ ਹੁੰਦੀ ਹੈ ਨਾ, ਆਲੂ ਛੇਤੀ ਗਲ ਜਾਂਦੇ ਆ, ਇਸ ਕਰਕੇ ਮਟਰ ਅਤੇ ਗਾਜਰ ਪਹਿਲਾਂ ਪਾਉਣੀ ਆ, ਉਸ ਤੋਂ ਬਾਅਦ ਪਾਉਣੇ ਆ ਆਲੂ। ਅਤੇ ਲਓ ਜੀ, ਹੁਣ ਆਪਾਂ ਇਹਦੇ ਵਿੱਚ ਆਹ ਦੇਖੋ, ਇਹ ਭੁੰਨ ਹੋ ਗਏ ਹੁਣ, ਯਾਨੀ ਥੋੜ੍ਹੇ ਥੋੜ੍ਹੇ ਪੱਕ ਚੁੱਕੇ ਆ ਇਹ ਦੋਵੇਂ ਚੀਜ਼ਾਂ। ਹੁਣ ਇਹਦੇ ਵਿੱਚ ਪਾਵਾਂਗੇ ਆਲੂ ਆਪਾਂ। ਆਲੂ ਤੁਸੀਂ ਮੀਡੀਅਮ ਸਾਈਜ਼ ਦੇ ਪਾਉਣੇ ਆ ਕੱਟ ਕੇ, ਜ਼ਿਆਦਾ ਮੋਟੇ ਆਲੂ ਨਹੀਂ ਪਾਉਣੇ। ਮੋਟੇ ਆਲੂ ਥੋੜ੍ਹਾ ਜਿਹਾ ਟਾਈਮ ਲੈ ਲੈਂਦੇ ਆ ਨਾ, ਫਿਰ ਜਿਉਂ ਜਿਉਂ ਮਸਾਲੇ ਮਾ ਇਹ ਪੱਕਦੇ ਆ, ਮਸਾਲਾ ਇਕੱਠਾ ਹੋਈ ਜਾਂਦਾ। ਇਸ ਕਰਕੇ ਤੁਸੀਂ ਥੋੜ੍ਹੇ ਜਿਹੇ ਆਲੂ ਬਰੀਕ ਕੱਟ ਕੇ ਪਾਉਣੇ ਆ ਤਾਂ ਜੋ ਛੇਤੀ ਜਿਹੜੇ ਇਹ ਗਲ ਜਾਵੇ। ਅਤੇ ਲਓ ਜੀ, ਆਲੂਆਂ ਦਾ weight ਹੈਗਾ 12 ਕਿੱਲੋ, ਠੀਕ ਆ ਜੀ। 12 ਕਿੱਲੋ ਆਲੂ ਆਪਾਂ ਨੇ ਇਹਦੇ ਵਿੱਚ ਐਡ ਕਰ ਲੈਣੇ ਆ। ਅਤੇ ਵੀਡੀਓ ਵਧੀਆ ਲੱਗੀ, ਇੱਕ ਪਿਆਰਾ ਜਿਹਾ ਲਾਈਕ ਕਮੈਂਟ ਜ਼ਰੂਰ ਕਰ ਦਿਓ ਜੀ। ਅਤੇ ਨਾਲੇ ਜਿਹੜੇ ਭੈਣ ਭਰਾ ਚੈਨਲ 'ਤੇ ਨਵੇਂ ਆ ਜੀ, ਉਹ ਸਾਡਾ ਚੈਨਲ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ। ਸਬਜ਼ੀ ਦਾ ਕਲਰ ਚੈੱਕ ਕਰੋ ਤੁਸੀਂ, ਮੈਂ ਕਹਿੰਦਾ ਨਜ਼ਾਰਾ ਆ ਜਾਊਗਾ। ਅਤੇ ਲਓ ਜੀ, ਆਹ ਦੇਖੋ ਹੁਣ ਜਿਹੜੇ ਆਲੂ ਆਪਣੇ ਗਲ ਚੁੱਕੇ ਆ। ਇਹਨਾਂ ਨੂੰ ਲੱਗਿਆ ਤਕਰੀਬਨ 20-25 ਮਿੰਟ ਲੱਗ ਗਏ ਆ ਜੀ ਆਲੂ ਗਲਣ ਨੂੰ। ਇਹ ਅਸੀਂ ਢੱਕ ਕੇ ਪਕਾਏ ਸੀਗੇ। ਜਿਵੇਂ ਮੰਨ ਲਓ ਆਲੂ ਉੱਪਰ ਦੇਗੇ ਦੇ ਢੱਕਣ ਦੇ ਦੇਣਾ, ਵਿੱਚ ਵਿੱਚ ਮੈਂ ਹਿਲਾਈ ਗਏ, ਫਿਰ ਜਿਹੜੇ ਆਲੂ ਆ ਭਾਫ ਮਾ ਛੇਤੀ ਹੋ ਜਾਂਦੇ ਆ। ਤੁਸੀਂ ਸਬਜ਼ੀ ਦਾ ਕਲਰ ਚੈੱਕ ਕਰੋ। ਗੋਭੀ ਪਾ ਰਹੇ ਹਾਂ ਜੀ ਇਹਦੇ ਵਿੱਚ 10 ਕਿੱਲੋ, ਠੀਕ ਹੈ ਜੀ। ਗੋਭੀ ਵੀ ਤੁਸੀਂ ਮੀਡੀਅਮ ਕੱਟਣੀ ਆ, ਬਹੁਤੀ ਮੋਟੀ ਵੀ ਨਹੀਂ ਕੱਟਣੀ, ਬਹੁਤੀ ਬਰੀਕ ਵੀ ਨਹੀਂ। ਬਰੀਕ ਕੱਟੋਗੇ ਤਾਂ ਫਿਰ ਗਲ ਜਾਂਦੀ ਆ, ਜੇ ਮੋਟੀ ਕੱਟ ਕੇ ਪਾਉਂਗੇ ਫਿਰ ਛੇਤੀ ਛੇਤੀ ਗਲਦੀ ਨਹੀਂ। ਅਤੇ ਲਓ ਜੀ, 10 ਕਿੱਲੋ ਗੋਭੀ ਐਡ ਕਰ ਲਈ ਆ। ਇਹਨੂੰ ਕਰਦੇ ਹਾਂ ਹੁਣ ਮਿਕਸ। ਮਿਕਸ ਕਰਨ ਤੋਂ ਬਾਅਦ ਇਹ ਵੀ ਆਪਾਂ ਨੇ ਉਸੇ ਤਰੀਕੇ ਨਾਲ ਪਕਾਉਣੀ ਆ। ਮੰਨ ਲਾ ਵੀ ਸੇਕ ਆ ਜਿਹੜਾ ਭੱਠੀ ਦਾ ਉਹ ਘੱਟ ਕਰ ਦੇਣਾ ਹੈ। ਘੱਟ ਕਰਕੇ ਵਿੱਚ ਵਿੱਚ ਮੈਂ ਹਿਲਾਈ ਜਾਊਂਗੇ ਤਾਂ ਜੋ ਸਬਜ਼ੀ ਥੱਲੇ ਨਾ ਲੱਗੇ, ਅਤੇ ਉੱਪਰ ਦੇ ਦੇਣਾ ਢੱਕਣ। 5-4 ਮਿੰਟ ਬਾਅਦ ਸਬਜ਼ੀ ਫੇਰ ਹਿਲਾ ਦਿਓ, ਠੀਕ ਹੈ ਜੀ। ਫਿਰ ਇੱਦਾਂ ਇਹਦੇ ਵਿੱਚ ਭਾਫ ਬਣ ਜਾਂਦੀ ਆ, ਜਿਹੜੀਆਂ ਸਬਜ਼ੀਆਂ ਉਹ ਛੇਤੀ ਗਲਦੀਆਂ ਏ। ਜਿੰਨੀ ਸਬਜ਼ੀ ਨੂੰ ਆਪਾਂ ਬਗੈਰ ਢੱਕੇ ਤੇ ਪਕਾਉਂਗੇ ਨਾ, ਫਿਰ ਸਬਜ਼ੀ ਪੱਕਦੀ ਨਹੀਂ ਆ। ਦੇਖੋ ਹੁਣ ਆਪਾਂ ਨੇ ਇਹਦੇ ਉੱਪਰ ਢੱਕਣ ਦੇ ਦੇਣਾ। ਢੱਕਣ ਦੇ ਕੇ ਵਿੱਚ ਵਿੱਚ ਮੈਂ ਹਿਲਾਈ ਜਾਊਂਗੇ, ਸੇਕ ਕਰ ਦੂੰਗੇ ਮੀਡੀਅਮ, ਠੀਕ ਹੈ ਜੀ। ਉਸ ਤੋਂ ਬਾਅਦ ਸਬਜ਼ੀ ਆਪਣੀ ਰੈਡੀ ਹੋ ਜੂਗੀ। ਅਤੇ ਲਓ ਜੀ, ਸਬਜ਼ੀ ਆਪਣੀ ਰੈਡੀ ਆ ਜੀ। ਹੁਣ ਲਾਵਾਂਗੇ ਇਹਦੇ ਵਿੱਚ ਆਪਾਂ ਹਰਾ ਧਨੀਆ ਬਰੀਕ ਕੱਟਿਆ ਹੋਇਆ। ਤੁਸੀਂ ਸਬਜ਼ੀ ਦਾ ਕਲਰ ਚੈੱਕ ਕਰੋ, ਕਿੰਨਾ ਸੋਹਣਾ, ਕਿੰਨਾ ਪਿਆਰਾ ਕਲਰ ਆਇਆ। ਵੀਡੀਓ ਵਧੀਆ ਲੱਗੀ, ਇੱਕ ਪਿਆਰਾ ਜਿਹਾ ਲਾਈਕ ਕਮੈਂਟ ਜ਼ਰੂਰ ਕਰ ਦਿਓ ਜੀ। ਜਿਹੜੇ ਭੈਣ ਭਰਾ ਚੈਨਲ 'ਤੇ ਨਵੇਂ ਆ ਜੀ, ਉਹ ਸਾਡਾ ਚੈਨਲ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ ਇੱਦਾਂ ਦੀ ਵੀਡੀਓ ਦੇਖਣ ਲਈ। ਅਤੇ ਹੁਣ ਮਿਲਦੇ ਹਾਂ ਆਪਾਂ ਇੱਕ ਨਵੀਂ ਰੈਸਪੀ ਨਾਲ ਨਵੀਂ ਵੀਡੀਓ 'ਚ। ਜਦ ਤੱਕ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅਤੇ ਲਓ ਜੀ, ਸਬਜ਼ੀ ਚੈੱਕ ਕਰੋ ਕਿੰਨੀ ਸੋਹਣੀ ਬਣ ਕੇ ਤਿਆਰ ਹੋਈ ਆ।